ਹੈਲੋ, ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਤੁਹਾਡੇ ਲਈ ਮੇਥੀ ਮਟਰ ਮਸ਼ਰੂਮ ਦੀ ਸਬਜ਼ੀ ਲੈ ਕੇ ਆ ਰਹੀ ਹਾਂ। ਇਹਦੇ ਲਈ ਆਪਾਂ ਨੂੰ ਕੀ ਕੀ ਚੀਜ਼ਾਂ ਚਾਹੀਦੀਆਂ, ਉਹ ਮੈਂ ਤੁਹਾਨੂੰ ਦੱਸ ਰਹੀ ਹਾਂ। ਤੇ ਪਹਿਲਾਂ ਮੇਰੇ ਕੋਲ ਗਾਰਲਿਕ ਤੇ ਜਿੰਜਰ ਜਿਹੜਾ ਮੈਂ ਇਹ ਦੋਨਾਂ ਨੂੰ ਕੱਟ ਕੇ ਛੋਟਾ ਛੋਟਾ ਰੱਖ ਲਿਆ। ਨਾਲ ਮੇਰੇ ਕੋਲ ਲਾਲ ਪਿਆਜ਼ ਹੈਗਾ, ਇੱਕ ਛੋਟਾ ਪਿਆਜ਼ ਸੀਗਾ, ਤੇ ਇਹਦੇ ਨਾਲ ਛੇ ਸੱਤ ਮਸ਼ਰੂਮ ਸੀਗੇ ਵੱਡੇ ਵੱਡੇ, ਉਹ ਹੈਗੇ ਆ। ਨਾਲ ਮੇਰੇ ਕੋਲ ਦੋ ਟਮਾਟਰ ਹੈ ਤੇ ਨਾਲ ਆਪਾਂ ਨੂੰ ਚਾਹੀਦੀ ਹੈ ਵਿਪਿੰਗ ਕਰੀਮ। ਤੇ ਹੁਣ ਮੈਂ ਤੁਹਾਨੂੰ ਦੱਸਦੀ ਹਾਂ how to make a matar methi mushroom. ਹਾਂਜੀ, ਹੁਣ ਮੈਂ ਇੱਕ ਪੈਨ 'ਚ ਆਇਲ ਪਾ ਕੇ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਪਾ ਦਿੱਤਾ। ਜੀਰਾ ਦੇਖੋ ਥੋੜ੍ਹਾ ਜਿਹਾ ਸਿਜ਼ਲ ਕਰਨ ਲੱਗ ਗਿਆ। ਇਹਦੇ ਨਾਲ ਹੀ ਮੈਂ ਲਾਲ ਪਿਆਜ਼ ਪਾ ਦੂੰਗੀ। ਠੀਕ ਹੈ, ਤੇ ਨਾਲ ਹੀ ਮੈਂ ਲਸਣ ਤੇ ਅਦਰਕ ਜਿਹੜਾ ਇਹ ਦੋਨੋਂ ਨਾਲ ਹੀ ਪਾ ਦੂੰਗੀ, ਇਹ ਇਹਨਾਂ ਦੇ ਨਾਲ ਹੀ ਭੁੱਜ ਜਾਣਗੇ। ਠੀਕ ਹੈ, ਤੇ ਆਪਾਂ ਇਹਨਾਂ ਨੂੰ ਲਾਈਟ ਪਿੰਕਿਸ਼ ਬਰਾਊਨ ਕਰਕੇ ਮਿਲਦੇ ਹਾਂ। ਹਾਂਜੀ, ਹੁਣ ਤੁਸੀਂ ਦੇਖੋਗੇ ਇਹ ਲਾਈਟ ਪਿੰਕਿਸ਼ ਬਰਾਊਨ ਹੋ ਗਿਆ ਤੇ ਇਹਦੇ ਨਾਲ ਹੀ ਆਪਾਂ ਜਿਹੜੇ ਟਮਾਟਰ ਕੱਟੇ ਸੀਗੇ ਇਹ ਸਾਰੇ ਪਾ ਦਿੱਤੇ। ਹੁਣ ਇਹਨਾਂ ਦੋਨਾਂ ਨੂੰ ਚੰਗੀ ਤਰ੍ਹਾਂ ਅਸੀਂ ਭੁੰਨਾਂਗੇ ਤੇ ਜਦੋਂ ਤੱਕ ਜਿਹੜੇ ਟਮਾਟਰ ਹੈਗੇ ਬਿਲਕੁਲ ਚੰਗੀ ਤਰ੍ਹਾਂ ਮੈਸ਼ ਨਾ ਹੋ ਜਾਣ ਤੇ ਸਾਰਾ ਆਪਣਾ ਤੜਕਾ ਜਿਹੜਾ ਚੰਗੀ ਤਰ੍ਹਾਂ ਤਿਆਰ ਨਾ ਹੋ ਜਾਵੇ। ਹਾਂਜੀ, ਹੁਣ ਤੁਸੀਂ ਦੇਖੋਗੇ ਇਹ ਜਿਹੜੇ ਟਮਾਟਰ ਆਪਾਂ ਨੇ ਪਾਏ ਸੀਗੇ, ਇਹ ਵਿੱਚ ਪਾਣੀ ਛੱਡ ਗਏ ਤੇ ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਭੁੰਨਦੇ ਹੋਏ ਨਾਲ ਹੀ ਥੋੜ੍ਹਾ ਜਿਹਾ ਨਮਕ ਪਾ ਦਿੰਦੇ ਹਾਂ ਸਵਾਦ ਅਨੁਸਾਰ, ਜਿੰਨਾ ਤੁਸੀਂ ਪਸੰਦ ਕਰਦੇ ਆ। ਤੇ ਨਾਲ ਮੈਂ ਪਾਤੀ ਲਾਲ ਮਿਰਚ, ਨਾਲ ਮੈਂ ਪਾਤੀ ਹਲਦੀ, according to your taste you can do that. ਮਿਰਚ ਥੋੜ੍ਹੀ ਹੋਰ ਪਾ ਦਿੰਦੇ ਹਾਂ, ਥੋੜ੍ਹੀ ਜਿਹੀ ਕਾਲੀ ਮਿਰਚ, ਤੇ ਨਾਲ ਮੈਂ ਪਾਇਆ ਧਨੀਆ ਪਾਊਡਰ। ਇਹਦੇ ਨਾਲ ਮੈਂ ਹੋਰ ਕੀ ਪਾਉਣਾ ਹੈਗਾ, ਇਹਦੇ ਨਾਲ ਮੈਂ ਪਾਉਂਗੀ ਦੇਗੀ ਮਿਰਚ, ਜਿਹੜੀ ਕਿ ਮੈਂ ਆਲਮੋਸਟ 1.5 ਕੁ ਚਮਚਾ ਪਾ ਦੂੰਗੀ। ਵਨ ਐਂਡ ਅਨਦਰ ਦੋ ਹੀ ਕਹਿ ਲਓ। ਠੀਕ ਹੈ, ਇਹ ਦੋ ਚਮਚੇ ਹੋ ਗਏ। ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਸਾਰੇ ਮਸਾਲਿਆਂ ਨੂੰ ਭੁੰਨ ਲੈਣਾ। ਠੀਕ ਹੈ। ਅੱਛਾ, ਹੁਣ ਇਹਦੇ ਵਿੱਚ ਹੋਰ ਕੀ ਜਾਣਾ? ਇਹਦੇ ਵਿੱਚ ਮਸ਼ਰੂਮ ਜਾਣਗੇ। ਠੀਕ ਹੈ, ਮਸ਼ਰੂਮ ਆਪਾਂ ਇਹ ਸਾਰੇ ਹੀ ਇਹਦੇ ਵਿੱਚ ਪਾ ਦਿੱਤੇ ਆ ਤੇ ਇਹ ਹੌਲੀ ਹੌਲੀ ਜਿੱਦਾਂ ਮਸ਼ਰੂਮ ਜਿਹੜੇ ਆ ਥੋੜ੍ਹਾ ਜਿਹਾ ਪਾਣੀ ਛੱਡਣਗੇ ਤੇ ਇਹਨਾਂ ਨੂੰ ਅਸੀਂ ਹਾਈ ਹੀਟ ਤੇ ਹੀ ਕਰ ਲੈਣਾ, ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਇਹਦੇ ਨਾਲ ਮੈਂ ਕੀ ਕੀਤਾ ਸੀਗਾ, ਜਿਹੜੇ ਮਟਰ ਹੈਗੇ ਆ, ਠੀਕ ਹੈ ਨਾ, ਮਟਰਾਂ ਨੂੰ ਮੈਂ ਕੀ ਕੀਤਾ ਸੀਗਾ, ਫਰੋਜ਼ਨ ਲਏ ਸੀਗੇ ਤੇ ਮੈਂ ਉਹਨਾਂ ਨੂੰ ਥੋੜ੍ਹੇ ਜਿਹੇ ਉਬਾਲ ਲਿਆ। ਉਬਾਲ ਕੇ ਜਿਹੜੇ ਮਟਰ ਆ ਉਹ ਵੀ ਮੈਂ ਇਹਦੇ ਵਿੱਚ ਪਾ ਦਿੱਤੇ, ਉਬਲੇ ਹੋਏ ਮਟਰ ਪਾ ਦਿੱਤੇ। ਜੇ ਤੁਹਾਡੇ ਕੋਲ ਫਰੈਸ਼ ਆ ਤਾਂ ਤੁਸੀਂ ਫਰੈਸ਼ ਸਿੱਧੇ ਵੀ ਪਾ ਸਕਦੇ ਹੋ, ਇਹ ਤੁਹਾਡੀ ਆਪਣੀ ਮਰਜ਼ੀ ਹੈ ਵੀ ਤੁਸੀਂ ਇਹਨੂੰ ਕਿਵੇਂ ਬਣਾਉਣਾ ਚਾਹੁੰਦੇ ਹੋ, ਕਿ ਤੁਸੀਂ ਐਵੇਂ ਹੀ ਪਾਣੇ ਆ ਜਾਂ ਤੁਸੀਂ ਥੋੜ੍ਹੇ ਜਿਹੇ ਬੋਇਲ ਕਰਕੇ ਪਾਣੇ ਆ।
ਮੈਂ ਬੋਇਲ ਕਰਕੇ ਪਾਏ ਆ। ਹੁਣ the last and least thing ਆਪਣੀ ਜਿਹੜੀ ਹੈ, ਇੱਕ ਹੋਰ ਚੀਜ਼ ਸੀਗੀ, ਜਿਹੜੀ ਸੀ ਕਸਤੂਰੀ ਮੇਥੀ, ਠੀਕ ਹੈ। ਕਸਤੂਰੀ ਮੇਥੀ ਜਿਹੜੀ ਹੈ ਉਹ ਆਪਾਂ, ਮੈਂ ਇਹਦੇ ਵਿੱਚ ਕਈ ਤੁਸੀਂ ਆਪਣੀ ਜਿਹੜੀ ਹੈਗੀ ਆ ਉਹ ਵੀ ਪਾ ਸਕਦੇ ਹੋ, ਫਰੈਸ਼ ਵੀ ਪਾ ਸਕਦੇ ਹੋ, ਪਰ ਮੈਂ ਫਰੈਸ਼ ਕਈ ਵਾਰੀ ਪਾ ਲੈਂਦੀ ਹਾਂ ਤੇ ਕਈ ਵਾਰੀ ਮੈਂ ਇਹਦੇ ਵਿੱਚ ਜਿਹੜੀ ਕਸਤੂਰੀ ਮੇਥੀ ਹੈਗੀ ਹੈ, ਸੁੱਕੀ ਹੋਈ ਮੇਥੀ, ਉਹ ਵੀ ਪਾ ਲੈਂਦੀ ਹਾਂ, ਠੀਕ ਹੈ। ਤੇ ਇਹ ਸਾਰਿਆਂ ਨੂੰ ਆਪਾਂ ਹੁਣ ਭੁੰਨਾਂਗੇ, ਤਾਂ ਜਦੋਂ ਹੀ ਇਹ ਥੋੜ੍ਹੇ ਜਿਹੇ ਮਸ਼ੀ ਜਿਹੇ ਹੋ ਜਾਣਗੇ ਤੇ ਫਿਰ ਤੁਹਾਨੂੰ ਨੈਕਸਟ ਪ੍ਰੋਸੈਸ ਦੱਸਦੀ ਹਾਂ ਕੀ ਕਰਨਾ। ਹਾਂਜੀ, ਇਹ ਦੇਖੋ, ਭੁੰਨਦਿਆਂ ਨੂੰ ਹੁਣ ਮੈਨੂੰ 2-3 ਮਿੰਟ ਹੋ ਗਏ ਆ, ਹਾਈ ਹੀਟ ਤੇ ਹੀ ਮੈਂ ਰੱਖਿਆ ਹੋਇਆ। ਤੇ ਹੁਣ ਆਪਾਂ ਇਹਦੇ ਵਿੱਚ ਕੀ ਪਾਵਾਂਗੇ? ਜਿਹੜੀ ਆਪਣੀ ਵਿਪਿੰਗ ਕਰੀਮ ਸੀਗੀ, ਠੀਕ ਹੈ, ਇਹ ਆਪਾਂ ਇਹਦੇ ਵਿੱਚ 1 ਕੱਪ ਕੇ ਪਾ ਦੇਣੀ ਹੈ, ਠੀਕ ਹੈ। ਇਹ ਪਾ ਦਿੱਤੀ ਇਹਦੇ ਵਿੱਚ। ਤੇ ਹੁਣ ਇਹਦੇ ਵਿੱਚ ਜਿਹੜਾ ਮੈਂ ਥੋੜ੍ਹਾ ਜਿਹਾ ਵਿੱਚ ਪਾਣੀ ਪਾ ਕੇ ਇਹਦੇ ਵਿੱਚ ਪਾ ਦਿੱਤਾ, ਠੀਕ ਹੈ। ਹੁਣ ਆਪਾਂ ਇਹਨੂੰ ਥੋੜ੍ਹੀ ਦੇਰ ਵਾਸਤੇ ਇਹਨੂੰ ਚੰਗੀ ਤਰ੍ਹਾਂ ਹਿਲਾਵਾਂਗੇ। ਹਿਲਾ ਕੇ ਤੇ ਇੱਕ ਜਿਹੜੀ ਲਾਸਟ ਥਿੰਗ ਹੈਗੀ ਹੈ, ਉਹ ਇੱਕ ਹੋਰ ਚੀਜ਼ ਹੈ ਜਿਹੜੀ ਤੁਸੀਂ ਮੇਰੀ ਆਮ ਦੇਖੀ ਹੋਊਗੀ। ਜੇ ਕਰੀਮੀ ਕੋਈ ਵੀ ਚੀਜ਼ ਬਣਾਓ ਨਾ, ਉਹਦੇ ਵਿੱਚ ਜੇ ਥੋੜ੍ਹਾ ਟੱਚ ਸ਼ੂਗਰ ਦਾ ਦੇ ਦਿਓ, that be really nice. ਉਹ ਜਿਹੜੀ ਹੈ, ਉਹ ਮੈਂ ਇਹਦੇ ਵਿੱਚ ਸਿਰਫ 1 ਚਮਚਾ ਸ਼ੂਗਰ ਪਾਈ ਹੈ। ਉਹਦੇ ਨਾਲ ਇਹਦੀ ਜਿਹੜੀ ਸਵਾਦ ਹੈਗਾ, ਉਹਦੇ 'ਚ ਇੱਕ ਡਿਫਰੈਂਟ ਕਲਿੱਕ ਆ ਜਾਂਦਾ ਹੈ। ਤੇ ਆਪਾਂ ਇਹਨੂੰ ਉਬਾਲਾ ਦਿੰਨੇ ਆ ਤੇ ਲਾਸਟ ਲੁੱਕ ਲਈ ਫਿਰ ਮਿਲਦੇ ਆ। ਹਾਂਜੀ, ਹੁਣ ਮੈਂ ਇਹਨੂੰ 10 ਤੋਂ 15 ਮਿੰਟ ਢੱਕਣ ਲਾ ਕੇ ਰਿੰਨ੍ਹਿਆ ਸੀਗਾ ਤੇ ਇਹ ਮੇਰੀ ਫਾਈਨਲ ਲੁੱਕ ਆ ਗਈ ਹੈ। You can see, ਬਹੁਤ ਨਾਈਸ, ਕਰੀਮੀ ਐਂਡ ਕਲਰਫੁਲ ਬਣੀ ਹੈ ਤੇ ਖਾਣ 'ਚ ਵੀ ਬਹੁਤ ਸਵਾਦ ਹੈ। ਤੇ ਤੁਸੀਂ ਜੇ ਤੁਹਾਨੂੰ ਵਧੀਆ ਲੱਗੀ ਤਾਂ ਤੁਸੀਂ ਬਣਾ ਕੇ ਜ਼ਰੂਰ ਦੇਖਿਓ। ਤੇ ਹੁਣ ਆਪਾਂ ਪਲੇਟਿੰਗ ਕਰਦੇ ਹਾਂ। ਹਾਂਜੀ, ਇਹ ਹੈ ਜੀ ਮੇਰੀ ਫਾਈਨਲ ਲੁੱਕ। ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਤਾਂ please like, share and comment ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤੇ ਫਿਰ ਇੱਕ ਨਵੀਂ ਵੀਡੀਓ ਦੇ ਨਾਲ ਲੈ ਕੇ ਫਿਰ ਮਿਲਾਂਗੇ। ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ।